ਆ ਬਈ ਸਾਡੇ ਪ੍ਰਧਾਨ ਸਾਹਿਬ ਆ, ਜੋ ਕਿ ਪਿੰਡ ਦਾ ਕੰਮ ਕਰ ਰਹੇ ਆ। ਇਹਨਾਂ ਨੂੰ ਬੂਟਿਆਂ ਦੀ ਕੁਦਰਤ ਨਾਲ ਬਹੁਤ ਪਿਆਰ ਆ। ਪਹਿਲਾਂ ਇਹਨਾਂ ਨੇ ਪਿੰਡ ਦੇ ਵਿੱਚ ਪਾਣੀ ਦਾ ਪ੍ਰਬੰਧ ਕੀਤਾ, ਹੁਣ ਇਹਨਾਂ ਨੇ ਝਿੜੀ ਦੇ ਵਿੱਚ ਪਾਣੀ ਦਾ ਪ੍ਰਬੰਧ ਕਰਨਾ। ਤੇ ਇਸ ਦੀ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵਧੀਆ ਵਧੀਆ ਨੌਲੇਜ ਮਿਲੂਗੀ ਤੁਹਾਨੂੰ। ਤੇ ਸਪੋਰਟ ਕਰੋ ਆਪਣੇ ਭਰਾ ਨੂੰ, ਨਵਾਂ ਚੈਨਲ ਆ।
ਹਾਂ, ਇਦਾਂ ਦੀਆਂ ਅਸੀਂ ਚੰਗੀਆਂ ਚੰਗੀਆਂ ਗੱਲਾਂ ਲੈ ਕੇ ਆਉਂਦੇ ਰਵਾਂਗੇ।
ਤੇ ਇਦਾਂ ਦੀਆਂ ਚੰਗੀਆਂ ਚੰਗੀਆਂ ਗੱਲਾਂ ਲੈ ਕੇ ਆਉਂਦੇ ਰਵਾਂਗੇ।
ਤੇ ਅੱਜ ਅਸੀਂ ਆਪਣੇ ਪਿੰਡ ਦੱਦਾਹੂਰ, ਤੇ ਇੱਧਰ ਸਾਡਾ ਸਾਰੇ ਪਿੰਡ ਦਾ ਪਾਣੀ ਆਉਂਦਾ, ਗੰਦਾ ਪਾਣੀ ਛੱਪੜ ਦੇ ਵਿੱਚ, ਤੇ ਛੱਪੜ ਗਿਆ ਭਰ ਕਿਉਂਕਿ ਇਹਦੀ ਨਿਕਾਸੀ ਹੈ ਨਹੀਂ ਅੱਗੇ। ਤੇ ਇਹ ਹੁਣ ਅਸੀਂ ਆਹ ਵੇਖੋ ਇੰਜਨ ਲਿਆਂਦਾ ਤੇ ਹੁਣ ਇਹਨੂੰ ਪਾਣੀ ਨੂੰ ਚੱਕਾਂਗੇ ਇੱਧਰੋਂ ਛੱਪੜ ਚੋਂ, ਤੇ ਇੱਧਰ ਆਪਣੇ ਨਾਲ ਦੇ ਦਰਖਤਾਂ ਨੂੰ ਝਿੜੀ ਨੂੰ ਪਾਵਾਂਗੇ ਕਿਉਂਕਿ ਗਰਮੀ ਬਹੁਤ ਵਧੀ ਜਾਂਦੀ ਆ। ਤੇ ਇੱਧਰ ਪਾਵਾਂਗੇ। ਇੱਧਰਲੀ ਝਿੜੀ ਵੀ ਦੇਖ ਸਕਦੇ ਹੋ ਤੁਸੀਂ ਸੁੱਕੀ ਪਈ ਆ ਕਿਉਂਕਿ ਇੱਧਰ ਪਾਣੀ ਨਹੀਂ ਲੱਗਦਾ, ਨਾ ਕੋਈ ਮੋਟਰ। ਆਏ ਮਗਰ ਨੂੰ ਅੱਗਾ ਚਕਾ ਕੇ ਰੱਖਿਓ। ਇਹ ਤਾਂ ਆਪਾਂ ਫੇਰ ਚੱਕ ਕੇ ਸੈੱਟ ਕਰਾਂਗੇ। ਤੁਸੀਂ ਇਉਂ ਕਰੋ, ਗੁਰਦੁਆਰਿਓਂ ਜਾਓ, ਲਿਫਾਫਾ ਪੈਪ ਲੈ ਕੇ ਆਓ ਵੱਡਾ ਚੱਕ ਕੇ, ਤੇ ਤੁਸੀਂ ਰਵੀ ਲੋਹੇ ਦਾ ਪੈਪ ਲੈ ਕੇ ਆਓ, ਜਾਂ ਭੱਜ ਕੇ ਚੱਕ ਕੇ ਉਹਨਾਂ ਤੋਂ, ਭੇਖੇ ਵਾਲਿਆਂ ਤੋਂ ਭੱਜ ਕੇ ਜਾਓ। ਤੇ ਚਾਚਾ ਆਪਾਂ ਇੱਧਰ ਇਹਨੂੰ ਜੋੜ ਲਾਉਣੇ ਆ ਇਹਨਾਂ ਨੂੰ।
ਇਹਨੂੰ ਮੈਂ ਦੱਸਦਾ ਗੱਲ, ਇਹਨੂੰ ਆਪਾਂ ਐਂ ਘੁਮਾ ਕੇ ਪੈਪ ਇੱਥੋਂ ਜਾਣਾ ਕਿ ਉੱਥੋਂ ਕਰਨਾ?
ਹਾਂ, ਨਹੀਂ ਨਹੀਂ, ਆਪਾਂ ਇਹਦਾ ਮੂੰਹ ਉੱਧਰ ਕਰਾਂਗੇ, ਇਹ ਔਰਲੇ ਪਾਸੇ ਦੀ ਇੱਧਰ ਦੀ ਲਿਜਾਵਾਂਗੇ।
ਨਹੀਂ ਨਹੀਂ, ਹਾਂ, ਇੱਧਰ ਦੀ ਚੱਲ ਗਏ।
ਓਏ ਆ ਡਾਲਾ ਤਾਂ ਲਾ ਲਓ ਮਗਰ ਠੇਲੀ ਦਾ, ਕੁੰਡਿਆਂ ਤੇ ਕਰ ਲਓ ਚਾਚਾ ਜੀ ਕਰਿਓ। ਆ ਸਾਡਾ ਭਰਾ ਇੰਡਸਇੰਡ ਬੈਂਕ ਦਾ ਹੈ ਮੈਨੇਜਰ ਆ ਬਾਈ ਤੂੰ, ਕੋਈ ਸੁਝਾਅ ਦੇਣਾ ਚਾਹਵੇਂ?
ਹਾਂਜੀ ਹਾਂਜੀ। ਜਾਂ ਕੀ ਬਸ ਆਹ ਪਾਣੀ ਦੀ ਸਫਾਈ ਕਰੋ ਤਾਂ ਬੂਟੇ ਮਰੀ ਜਾਂਦੇ, ਉਹਨੂੰ ਪਾਣੀ ਲਾਓ।
ਉਹ ਲਾਉਣ ਲੱਗੇ ਆ ਤੇ ਬੈਗ ਜਾ ਲਾ ਦਿਆ ਤੇ ਆਪਾਂ ਲਾ ਦਈਏ।
ਲਾਓ ਲਾਓ।
ਤੇ ਕੋਈ ਹੋਰ?
ਬਹਿ ਕੇ ਹੁਣ ਡਿਊਟੀ ਦਾ ਟਾਈਮ ਹੋ ਗਿਆ ਨਾ, ਹੁਣ ਮੈਂ ਅਗਲੇ ਹਫਤੇ ਆਉਂਗਾ, ਠੀਕ ਹੈ?
ਠੀਕ ਹੈ, ਤੇ ਅਗਲੇ ਅਗਲੇ ਹਫਤੇ ਆਪਾਂ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕਰਨੀ ਆਪਾਂ ਆਪਣੇ ਪਿੰਡ ਤੋਂ, ਠੀਕ ਹੈ?
ਕਿਉਂ ਜੀ? ਠੀਕ ਆ, ਇੱਧਰ ਕਰ ਕੈਮਰਾ।
ਤੇ ਦਰਖਤ, ਹਾਂ, ਬੂਟਿਆਂ ਦਾ ਪਤਾ ਲੱਗ ਗਿਆ ਆਪਾਂ ਨੂੰ।
ਚਾਰਾਂ ਦਿਨਾਂ ਅੰਦਰ ਮੈਂ ਪੰਜ ਸੌ ਰੁਪਇਆ ਪਾ ਦੂੰਗਾ, ਮੇਰੇ ਜਿੰਨੇ ਬੂਟੇ ਆਉਂਦੇ ਲੈ ਆਈ।
ਨਹੀਂ ਨਹੀਂ, ਬਾਕੀ ਮੈਂ ਬੂਟਿਆਂ ਦਾ ਪਤਾ ਕਰ ਲਿਆ ਤੇ ਉਹ ਕਹਿੰਦੇ ਭਾਵੇਂ ਜਿੰਨੇ ਮਰਜ਼ੀ ਬੂਟੇ ਲੈ ਜਾਓ, ਕੇਰਾਂ ਸਾਨੂੰ ਵੀਡੀਓ ਤੋਂ ਲਿਖਾ ਕੇ ਦੇ ਦਿਓ।
ਹਾਂ, ਬਸ ਠੀਕ। ਬਾ ਵੀਡੀਓ ਤੇ ਲਿਖਾ ਕੇ ਦੇ ਦਿਓ।
ਤੇ ਹਾਂ, ਲਿਖਾ ਕੇ ਦੇ ਦਿਆਂਗੇ ਆਪਾਂ ਆਪਣੇ ਪਿੰਡ ਵੱਲੋਂ।
ਮਹਾਰਾਜ ਭਲੀ ਕਰੇ। ਕਿਉਂ ਚਾਚਾ ਜੀ?
ਹੂੰ ਬਾਕੀ ਸਾਰੇ ਹੀ ਵੀਰਾਂ ਨੂੰ ਬੇਨਤੀ ਆ ਕਿ ਗਰਮੀ ਬਹੁਤ ਪੈ ਰਹੀ ਆ ਅੱਗੇ ਨਾਲੋਂ, ਤਕਰੀਬਨ ਪੰਤਾਲੀ ਪੰਜਾਹ ਦੇ ਨੇੜੇ ਤੇ ਪਹੁੰਚਿਆ ਪਿਆ ਟੈਂਪਰੇਚਰ ਇਹਦਾ, ਤੇ ਪਿਛਲੀ ਵਾਰ ਨਾਲੋਂ ਗਰਮੀ ਐਤਕੀ ਜ਼ਿਆਦਾ ਪੈ ਰਹੀ ਆ। ਤੇ ਸਾਰੇ ਹੀ ਵੀਰਾਂ ਨੂੰ ਬੇਨਤੀ ਆ ਜਿਹੜੀ ਕਿ ਆਪਣੀਆਂ ਵੀਡੀਓ ਦੇਖਦੇ ਆ ਵੀ ਵੱਧ ਤੋਂ ਵੱਧ ਦਰਖਤ ਲਗਾਓ। ਜ਼ਰੂਰੀ ਆ ਆਪਾਂ ਨੂੰ ਸਾਰਿਆਂ ਨੂੰ ਦਰਖਤ ਲਾਉਣੇ, ਫੇਰ ਹੀ ਤਾਪਮਾਨ ਕੰਟਰੋਲ 'ਚ ਹੋ ਸਕਦਾ। ਕਿਉਂਕਿ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇੱਕ ਇੱਕ ਦਰਖਤ ਜ਼ਰੂਰ ਲਾਓ। ਹਰੇਕ ਫੈਮਿਲੀ ਦੇ ਵਿੱਚੋਂ ਇੱਕ ਜਣਾ ਦਰਖਤ ਲਾਉਣ ਲੱਗ ਜਾਓ, ਜਿੰਨੇ ਫੈਮਿਲੀ ਦੇ ਮੈਂਬਰ ਆ ਉਨੇ ਉਨੇ ਦਰਖਤ ਲਾ ਦਿਓ ਤੇ ਆਪਾਂ ਅਰਬਾਂ ਖਰਬਾਂ ਦਰਖਤ ਲਾ ਲਗਾ ਸਕਦੇ ਹਾਂ।
ਸੌਖਾ ਸਾਹ ਹੋ ਜਾਂਦਾ।
ਤੇ ਉਹਨਾਂ ਨੂੰ ਪਾਲਣਾ ਵੀ ਆਪਣੀ ਜ਼ਿੰਮੇਵਾਰੀ ਹੈ।
ਛੱਡ ਦੇ। ਲੈ, ਇਹ ਤਾਂ ਲੀਕ ਕਰੂਗਾ ਹੁਣ ਇੱਥੇ।
ਟੂਬ ਨਹੀਂ ਮੁੜ ਕੇ ਲੀਕ ਹੋਣ ਦਿੰਦੀ।
ਹੂੰ, ਇਹ ਤਾਂ ਵੇਖਿਆ ਮੇਰੇ ਵੀ ਇਵੇਂ ਸੀ, ਉੱਤੇ ਆਪਾਂ ਲਾਉਂਦੇ ਨਾ ਪੱਖਾ। ਇਹ ਆਪਾਂ ਨਹੀਂ ਆ, ਇਹ ਆਪਾਂ ਗਿੱਧੇ ਕਰਕੇ।
ਇਹ ਤਾਂ ਆਪਾਂ ਉੱਥੇ ਹੀ ਰੱਖਣਾ ਯਾਰ, ਉਹ ਉੱਥੇ ਲੈ ਕੇ ਜਾਣਾ ਇਹਦਾ ਸੜਕ ਕੋਲੇ, ਉਹ ਉੱਥੇ।
ਉੱਥੇ ਰੋਕ ਦਿੰਦੇ ਸਾਨੂੰ। ਤੇਰੀ ਗਲਤੀ ਹੈ ਨੀ ਪ੍ਰਧਾਨ।
ਉਹ ਆਪਣੀ ਉਹ ਜਿਹੜੀ ਪੁਰਾਣੀ ਨਹੀਂ ਗਈ ਪਈ, ਉਹਦੇ ਮੱਥੇ ਲੈ ਚਲੋ, ਉਹਦੇ ਮੱਥੇ ਲਾਇਆ ਉਹ ਉਹ ਖੰਬੇ ਕੋਲੇ ਜਿੱਥੇ ਉਹ ਲਾਈਟ ਲੱਗੀ ਆ। ਕੋਈ ਨਾ ਚੈੱਕ ਕਰ ਲਾਂਗੇ ਕਿੱਥੋਂ ਲੀਕ ਆ, ਕਿੱਥੋਂ ਕਿਵੇਂ।
ਘਟਾ ਲਓ।
ਚਾ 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 ਕਢਾਈ ਕਢਾਈ
ਟਰੈਕਟਰ ਪਾਈਏ ਇੱਥੇ ਵੀਰ ਜੀ ਨੂੰ ਰੱਸਾ ਲਪੇਟ ਕੇ
ਰੈਲਾ ਹੋ ਗਿਆ।
ਕੱਚਾ ਧੂਆਂ ਮਾਰਦਾ।
ਬੰਦੇ ਛੱਡੇ ਆ।
ਠੰਡਾ ਦੂਆ।
ਤੂੰ ਪਾਸੇ ਹੀ ਤੁਰਿਆ ਰਹਿ।
ਪਾਸੇ ਕੋ ਮੈਂ ਸਮਾਨ ਨਹੀਂ ਐਵੇਂ ਭੈਣ ਚੋਦ ਉਹ ਸਾਡੀ ਮੱਕੀ ਮੁੱਕੀ ਚੜ ਜੂਗੀ।
ਚੰਗਾ ਫਿਰ ਪਾਣੀ ਪਾਓ ਉਧਰ ਫਰੈਸ਼ ਵਾਲ ਵੇਖੇ ਉਹਦੇ ਲਈ। ਚੱਲ ਗਿਆ, ਚੱਲ ਗਿਆ, ਚੱਲ।
ਚੱਲੂਗਾ ਚੱਲੂਗਾ।
ਖੜਾ ਖੜਾ ਖੜਾ, ਹੁਣ ਤੂੰ ਪਰਾਂ ਹੋਇਆ।
ਹਾਂ ਪਾ ਏ ਹੁਣ ਨਹੀਂ ਯਾਰ, ਚੱਲ ਚੱਲ ਨਹੀਂ ਕਰਾਉਣੀ ਅਸੀਂ ਕਹ।
ਕਿਰਪਾ ਹੋ ਲੈਂਦੇ ਦਸ ਮਿੰਟ ਬਾਅਦ ਕਿਰਪਾ ਹੋ ਲੈਂਦੇ।
ਇੰਨੇ ਕੇ ਗੇੜੇ ਨਾਲ ਚੱਲ ਚੱਲ ਚੱਲ।
ਘੁੰਮਣ ਲੱਗ ਗਿਆ।
ਭਮੀਰੀਆਂ ਬਣਾ ਬਣਾ ਛੱਡਦਾ ਏ।
ਨਹੀਂ, ਵਾਲ ਹੀ ਲੀਕ ਕਰਦਾ ਕੋਈ ਨਹੀਂ, ਸਟਾਰਟ ਹੋ ਜਾਣਾ ਨੇ।
ਰੁਕ ਜਾ ਰਾਜਨ।
ਵਾਲ ਲੀਕ ਕਰਦਾ ਤਾਂ ਮਿਸ ਦਿੰਦਾ ਇਹ।
ਵਾਲ ਕੁੱਟ ਕੇ ਮੜੇ ਖੋਲ ਕੇ ਨਟ।
ਮਾੜਾ ਜਿਹਾ ਲਾ ਦੇ ਸੱਟ ਮਾੜੀ ਲਾਉਣੀ ਤਾਂ
ਉਹ ਲਿਆ ਇਹ ਪਲਾਸ ਲਿਆ।
ਪਲਾਸ ਲਿਆ ਕੱਢ ਕੇ ਪਲਾਸ।
ਹੈ
ਘੁੰਮਣ ਲੱਗ ਗਿਆ। ਜਦੋਂ ਜ਼ੋਰ ਜਿਹਾ ਪੈਂਦਾ ਉਦੋਂ ਫੇਰ ਘੁੰਮਣ ਲੱਗ ਜਾਂਦਾ।
ਐਂ ਘਮਾਈਦਾ।
ਰੇਸ ਘੱਟ ਰੱਖੀ, ਰੇਸ ਘੱਟ ਕਰਕੇ।
ਇੱਧਰ ਆਪਾਂ ਪੈਪ ਪੂਪ ਲਿਆ ਵਿਛਾ, ਕਿਉਂਕਿ ਪਹਿਲਾਂ ਇੰਜਨ ਨੇ ਬਹੁਤ ਟਾਈਮ ਲਵਾਤਾ, ਚੰਗਾ ਜ਼ੋਰ ਲਵਾਇਆ ਇੰਜਨ ਨੇ, ਕਿਉਂਕਿ ਕਾਫੀ ਟਾਈਮ ਦਾ ਖੜ੍ਹਾ ਸੀਗਾ ਇਹ। ਅਤੇ ਅੱਜ ਇਹਨੂੰ ਲਿਆਂਦਾ ਆਪਾਂ ਚਲਾਉਣ ਦੀ ਖਾਤਰ, ਕਿਉਂਕਿ ਬਹੁਤ ਟਾਈਮ ਲੱਗ ਗਿਆ ਪਹਿਲਾਂ ਇਹਨੂੰ ਸਟਾਰਟ ਕਰਨ ਨੂੰ, ਅਤੇ ਹੁਣ ਸਟਾਰਟ ਹੋ ਗਿਆ ਅਤੇ ਵੇਖਦੇ ਹਾਂ ਆਪਾਂ ਪਾਣੀ ਚਕਾ ਕੇ।
ਇੱਧਰ ਆ ਸਾਰੇ ਦਰਖਤ ਸੁੱਕੇ ਪਏ ਸੀਗੇ ਤੇ ਇਹਨਾਂ ਨੂੰ ਪਾਣੀ ਨਹੀਂ ਲੱਗਦਾ ਪਿਆ ਸੀਗਾ, ਤੇ ਅੱਜ ਫਿਰ ਹਿੰਮਤ ਕੀਤੀ ਅਸੀਂ ਮੁੰਡਿਆਂ ਮੁੰਡਿਆਂ ਨੇ ਤੇ ਇਹਨਾਂ ਨੂੰ ਪਾਣੀ ਲਾਉਣ ਦੀ ਦਰਖਤਾਂ ਨੂੰ।
ਹੈਗਾ ਪ੍ਰਧਾਨ, ਉਹ ਚੱਲਦਾ ਹੀ ਹੋਵੇ ਜਿਹੜਾ।
ਬਾਈ ਜੀ ਹੁਣ ਨਹੀਂ।
ਆਪਾਂ ਇੰਜਨ ਨੂੰ ਰੋਕਤਾ, ਕਿਉਂਕਿ ਹੁਣ ਟਰੈਕਟਰ ਲਿਆਂਦਾ, ਕਿਉਂਕਿ ਇੰਜਨ ਪਾਣੀ ਛੱਡ ਜਾਂਦਾ ਸੀਗਾ ਅਤੇ ਇੱਕ ਪਾਣੀ ਕੱਢਦਾ ਥੋੜ੍ਹਾ ਸੀਗਾ। ਕੱਲ੍ਹ ਆਪਾਂ ਇੰਜਨ ਲਾਇਆ ਸੀ, ਇੰਜਨ ਨਾਲ ਗੱਲ ਨਹੀਂ ਬਣੀ, ਅਤੇ ਅੱਜ ਆਪਾਂ ਇਹ ਟਰੈਕਟਰ ਵਾਲਾ ਪੱਖਾ ਲਿਆਂਦਾ। ਜਿੰਨਾ ਵੀ ਆ ਹੁਣ ਪਾਣੀ ਆਪਾਂ ਇਹ ਪੱਖੇ ਨਾਲ ਚੱਕਾਂਗੇ। ਪਹਿਲਾਂ ਆਪਾਂ ਇੰਜਨ ਲਾਇਆ ਸੀ, ਉਹਦੇ ਨਾਲ ਨਹੀਂ ਗੱਲ ਬਣੀਗੀ, ਕਿਉਂਕਿ ਉਹ ਪਾਣੀ ਛੱਡ ਜਾਂਦਾ ਸੀਗਾ, ਅਤੇ ਹੁਣ ਆਪਾਂ ਲਾਇਆ ਇਹ ਟਰੈਕਟਰ ਵਾਲਾ ਪੱਖਾ, ਅਤੇ ਇਹਦੇ ਨਾਲ ਅੱਜ ਗੱਲ ਬਣੀ ਆ। ਅਤੇ ਕਿਉਂਕਿ ਇਹਦਾ ਪਾਣੀ ਵੀ ਬਹੁਤ ਆ, ਇਹਦਾ ਪ੍ਰੈਸ਼ਰ ਵੀ ਬਹੁਤ ਆ। ਅਤੇ ਪਰ ਹੁਣ ਆਪਾਂ ਪੈਪ ਨੂੰ ਇਹ ਜਿਹੜਾ ਰੱਸਾ ਪੈਪ ਆਪਾਂ ਇਹਨੂੰ ਚੰਗੀ ਤਰ੍ਹਾਂ ਵਿਛਾ ਵਿਛਾਵਾਂਗੇ, ਕੋਈ ਵਾਲ ਵੂਲ ਨਾ ਪਵੇ, ਨਹੀਂ ਤਾਂ ਪਾੜ ਜਾਊਗਾ ਪੈਪ। ਅਤੇ ਇਹਨੂੰ ਆਜੋ ਚੰਗੀ ਤਰ੍ਹਾਂ ਵਿਛਾਉਣੇ ਆ ਆਪਾਂ।
ਉਹ ਥੋੜੀ ਜਿਹੀ ਆਪਾਂ ਨੂੰ ਵੱਟ ਵੱਢਣੀ ਪੈਣੀ ਆ। ਹੈਂ, ਜਾਂ ਦੀ ਉੱਤੋਂ ਦੀ ਲੈ ਚੱਲਦੇ ਉੱਤੋਂ ਦੀ। ਨਹੀਂ ਨਹੀਂ, ਵਾਧੂ ਪੈਪ। ਕਿੱਧਰ ਨੂੰ ਉਹ ਤੂੰ ਕਿੱਧਰ ਨੂੰ?
ਇੱਥੇ ਨਾ ਕੰਮ ਚੱਲਦਾ ਮੈਂ ਤਾਂ।
ਲਾ ਦੋ ਲਾ ਦੋ ਲਾ ਦੋ, ਹੋਰ ਲਾ ਦੋ।
ਪਾਣੀ ਦਾ ਪੀਣੀ ਆ
ਲਾ
ਯਾਰ, ਆ ਮਿੱਟੀ ਥੋੜੀ ਆ।
ਆਉਣ ਦੇ ਪੈਂਕ ਯਾਰ ਹੋਰ।
ਨਹੀਂ ਸਿਮਰਜੀਤ, ਨਹੀਂ ਮਾਰ ਲਾ ਤੂੰ, ਵਧੀਆ ਚੱਲ ਲੈਣੀ ਆ।
ਇਹ ਦੂਰੋਂ ਢਾਲ ਬਣਾਵਾਂਗੇ ਨਾ, ਹਲੋਰਾ ਘੱਟ ਪਊਗਾ। ਇੱਧਰ ਆ ਜਿਹੜੀ ਨੂੰ ਪਹਿਲਾਂ ਪਾਣੀ ਲੱਗਦਾ ਰਿਹਾ, ਉਹਦੇ ਕਰਕੇ ਇੱਧਰ ਪੂਰੀ ਹਰੇਵਾਈ ਆ, ਕਿਉਂਕਿ ਇਹਨੂੰ ਪਾਣੀ ਲਗਾਤਾਰ ਪੈਂਦਾ ਰਿਹਾ। ਤੇ ਇੱਧਰ ਝਿੜੀ 'ਚ ਦਰਖਤ ਸੁੱਕ ਚੱਲੇ ਸੀਗੇ ਤੇ ਤਕਰੀਬਨ ਅੱਜ ਆਪਾਂ ਨੂੰ ਤੀਜਾ ਦਿਨ ਆ ਇੱਧਰੋਂ ਪਾਣੀ ਚੱਕ ਕੇ ਝਿੜੀ ਨੂੰ ਲਾਉਂਦੇ ਨੂੰ। ਦਰਖਤ ਸੁੱਕੇ ਹੀ ਬਾਹਲੇ ਪਏ ਸੀਗੇ, ਦੋ ਦਿਨ ਇੱਧਰ ਚੱਲਦਾ ਰਿਹਾ ਪੂਰਾ, ਦੋ ਦਿਨ ਪਾਣੀ ਇੱਧਰ ਹੀ ਪੈਂਦਾ ਰਿਹਾ, ਦੋ ਦਿਨ ਪੱਖਾ ਚੱਲਦਾ ਰਿਹਾ ਆਪਣਾ ਟਰੈਕਟਰ ਤੇ। ਤੇ ਸਮਝ ਲਓ ਵੀ ਅਗਲੇ ਦਿਨ ਆ ਕੇ ਸੁਬਾਹ ਦੇਖੀਦਾ ਸੀਗਾ ਤੇ ਪਾਣੀ ਹੁੰਦਾ ਨਹੀਂ ਸੀ, ਸਾਰਾ ਪਾਣੀ ਪੀ ਜਾਂਦੇ ਸੀ ਦਰਖਤ, ਕਿਉਂਕਿ ਦਰਖਤ ਹੈ ਹੀ ਬਹੁਤ ਜ਼ਿਆਦੇ ਆ ਤੇ ਇੱਕ ਮੱਚੇ ਪਏ ਸੀ ਦਰਖਤ। ਤੇ ਅੱਜ ਤੀਜਾ ਦਿਨ ਆ ਫਿਰ ਇੱਥੇ ਪਾਣੀ ਪੈਂਦੇ ਨੂੰ। ਇੱਕ ਗੱਲ ਦੇਖੀਏ ਵੀ ਨਾਲ ਦੀ ਨਾਲ ਪਾਣੀ ਲਾਉਂਦੇ ਸਾਰ ਹੀ ਅਗਲੇ ਦਿਨ ਇਹਨਾਂ ਦੇ ਰੰਗ ਬਦਲ ਗਏ, ਪੱਤਿਆਂ ਤੇ ਹਰੇਵਾਈ ਆ ਗਈ, ਕਿਉਂਕਿ ਪਾਣੀ ਦੇ ਨਾਲ ਹੀ ਇਹਨਾਂ ਦਾ ਜੀਵਨ ਆ, ਇਹਨਾਂ ਦੇ ਨਾਲ ਹੀ ਆਪਣਾ ਜੀਵਨ ਆ। ਆਹ ਫੁੱਲਾਂ ਵਾਲੇ ਇਦਾਂ ਦੇ ਦਰਖਤ ਵੀ ਆਪਾਂ ਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ। ਇੱਕ ਤਾਂ ਇਹਨਾਂ ਦੀ ਖੁਸ਼ਬੂ ਬਹੁਤ ਵਧੀਆ।
ਦੇਖਣ ਨੂੰ ਟੋਏ 'ਚ ਪਾਣੀ ਥੋੜ੍ਹਾ ਲੱਗਦਾ ਸੀਗਾ, ਪਰ ਪਾਣੀ ਬਹੁਤ ਆ ਟੋਏ ਦੇ ਵਿੱਚ, ਕਿਉਂਕਿ ਸਾਰੇ ਪਿੰਡ ਦਾ ਇੱਥੇ ਪਾਣੀ ਆਉਂਦਾ, ਜੋ ਵੀ ਸਾਰੇ ਪਿੰਡ ਦੀ ਨਿਕਾਸੀ ਆ ਉਹ ਇੱਥੇ ਆ ਕੇ ਰੁਕਦੀ ਆ ਪਾਣੀ ਦੀ। ਅਤੇ ਅੱਜ ਆਪਾਂ ਨੂੰ ਹੋ ਗਿਆ ਚੌਥਾ ਦਿਨ। ਪਹਿਲੇ ਦਿਨ ਆਪਾਂ ਇੰਜਨ ਲਾਇਆ, ਫਿਰ ਦੋ ਦਿਨ ਆਪਾਂ ਟਰੈਕਟਰ ਲਾਇਆ ਚਾਚਾ ਜੀ ਦਾ, ਅਤੇ ਅੱਜ ਆਪਣਾ ਟਰੈਕਟਰ ਲੱਗਿਆ ਹੋਇਆ ਵਾ। ਅਤੇ ਅੱਜ ਚੌਥਾ ਦਿਨ ਹੋ ਗਿਆ ਤਕਰੀਬਨ, ਮੈਨੂੰ ਲੱਗਦਾ ਹਜੇ ਦੋ ਤਿੰਨ ਦਿਨ ਹੋਰ ਲੱਗ ਜਾਣੇ ਆ।
ਉਹ ਪਿਆ।
ਅੱਧਾ ਤਾਂ ਗਾਂਹ ਲੰਘ ਗਿਆ ਨਾ, ਅੱਧਾ ਰਹਿ ਗਿਆ, ਇੱਥੇ ਲੱਗ ਗਿਆ ਪੱਖੇ ਦੇ ਮੂਹਰੇ।
ਅੱਧਾ ਵੱਢਿਆ ਗਿਆ।
ਪਾਣੀ ਘਟ ਗਿਆ ਜੀ। ਹਾਂ, ਇਹਦੇ ਕਰਕੇ ਪਾਣੀ ਘਟਿਆ ਸੀ। ਚਲੋ
ਉਹ ਵੱਢ ਕੇ ਮਾਰਿਆ ਪੱਖੇ ਨੇ।
ਯਾਰ ਰੋਕ ਦਿੰਦੇ ਕੰਮ ਮੁੜ ਕੇ। ਆ ਵੇਲਾ ਹਰੇ ਬਾਈ ਫੜਿਆ ਸੀ ਨਾ ਉਹਦੀ ਜੰਤਰ।
ਉਹ ਪੈ ਕਵਰ ਪੈ।
ਹਾਂ, ਪੱਤਾ ਖਾਨਾ ਬਹੁਤ ਪਿਆ ਵਿੱਚ, ਬਾਲਣ ਬਹੁਤ ਡਿੱਗਿਆ ਪਿਆ ਵੇਖ।
ਉਹ ਯਾਰ ਬਹੁਤ ਟਾਈਮ ਤੇ ਮੀਂਹ ਨਹੀਂ ਪਿਆ, ਬਹੁਤ ਟਾਈਮ ਤੇ ਸੁੱਕੇ ਹੀ ਪਏ ਸੀ ਦਰਖਤ, ਪਾਣੀ ਤਾਂ ਜਾਂਦੇ ਖਿੱਚਦੇ। ਜਿਹੜਾ ਅੱਜ ਆਪਾਂ ਪਾਣੀ ਭਰਦੇ ਆ, ਅਗਲੇ ਦਿਨ ਨੂੰ ਸੁਬਾਹ ਨੂੰ ਹੁੰਦਾ ਨਹੀਂ।
ਕੇਰਾਂ ਕੰਮ ਸਾਂਝਾ ਜਿਹੜਾ ਹੁੰਦਾ ਉਹ ਚਲਾਉਣਾ ਹੀ ਔਖਾ ਹੁੰਦਾ, ਮੁੜ ਕੇ ਤਾਂ ਸਾਥ ਮਿਲਣ ਲੱਗ ਪੈਂਦਾ। ਬਾਕੀ ਸੇਵਾ ਭਾਵਨਾ ਵਾਲੇ ਵੀ ਬਹੁਤ ਆ ਮੇਰੇ ਵੀਰ। ਆਹ ਆਪਣੇ ਦੋਸਤ ਨੇ ਅੱਜ ਟਰੈਕਟਰ ਲਾਇਆ ਵਾ ਇੱਥੇ ਅੱਜ ਪੰਜਵੇਂ ਦਿਨ। ਇਸ ਸਾਲ ਤਾਂ ਪਤਾ ਨਹੀਂ ਕੀ ਹੋ ਗਿਆ ਰੱਬ ਨੂੰ, ਮੀਂਹ ਨਹੀਂ ਪਾਇਆ ਕੋਈ। ਪਿਛਲੇ ਸਾਲ ਆਹ ਦਿਨਾਂ ਦੇ ਵਿੱਚ ਫੁੱਲ ਮੀਂਹ ਪੈ ਰਹੇ ਸੀਗੇ ਅਤੇ ਐਤਕੀ ਤਾਂ ਫੁੱਲ ਗਰਮੀ ਪੈ ਰਹੀ ਆ। ਜਿਹੜੇ ਦਰੱਖਤਾਂ ਨੂੰ ਪਾਣੀ ਨਹੀਂ ਲੱਗਿਆ ਹੁਣ ਤੱਕ, ਅਸੀਂ ਉਪਰਾਲਾ ਕੀਤਾ ਵੀ ਉਹਨਾਂ ਦਰੱਖਤਾਂ ਨੂੰ ਪਾਣੀ ਲਾਇਆ ਜਾਵੇ। ਅਤੇ ਬਾਕੀ ਅਸੀਂ ਇੱਕ ਉਪਰਾਲਾ ਹੋਰ ਕਰਨਾ ਵੀ ਆਪਣੇ ਪਿੰਡ ਵੱਧ ਤੋਂ ਵੱਧ ਦਰੱਖਤ ਲਾਉਣੇ ਆ। ਸਾਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਦਰੱਖਤ ਲਗਾਓ।